ਨਾ ਨਾ ਨਾ, ਮੈਂ ਮੰਗਦੀ ਸ਼ਰਮ ਆਉਂਦੀ, ਮੈਨੂੰ ਸ਼ਰਮ ਆਉਂਦੀ ਮੰਗਦੀ ਨੂੰ।
ਧੰਨਵਾਦ ਤੁਹਾਡਾ।
ਕੋਈ ਨਹੀਂ ਮਾਤਾ, ਤੁਹਾਡੇ ਆਪਣੇ ਨਾਲ ਮੰਤਰੀ ਸਾਹਿਬ ਤਾਂ ਦਰਿਆ ਟਰੈਕਟਰ ਚਲਾਉਂਦੇ।
ਮੈਂ ਮਾਤਾ ਤੇਰਾ ਪੋਤਿਆ, ਤੂੰ ਮੰਗਣਾ ਹੋਰ ਚੀਜ਼ ਹੁੰਦੀ ਹੈ ਕਿ ਉਹ ਇਨਸਾਨੀਅਤ ਦੇ ਤੌਰ ਤੇ ਜਿਹੜੀ ਹੈ ਮਦਦ ਕਰਦੇ ਹੋਏ ਦਿਖਾਈ ਦੇ ਰਹੇ ਨੇ ਔਰ ਇਹ ਤਸਵੀਰਾਂ ਨੇ ਜਿਵੇਂ
ਆ ਲੋ।
ਉਹ
ਮਾਤਾ ਪੈਸੇ ਫੜ, ਉਹ ਪੈਸੇ ਫੜ, ਹੁਣ ਪੰਜਾਹ ਨੂੰ ਜਾਂਦੇ ਆ।
ਪਹਿਲਾ ਮੰਤਰੀ ਜਿਹੜਾ ਪੈਸੇ ਦੇਣ ਡਿਆ ਵਾ ਇਸ ਤਰ੍ਹਾਂ।
ਧੰਨਵਾਦ ਜੀ,
ਕੋਈ ਨਹੀਂ ਦਿੰਦਾ ਇੱਥੇ, ਗੱਲ ਨਹੀਂ ਸੁਣਦੇ ਹੈਗੇ।
ਪੈਸੇ ਨਗਦੋ ਨਗਦੀ।
ਹਾਂ, ਨਗਦੀ ਕੈਸ਼।
ਮੇਰੀ ਗੱਲ ਸੁਣ, ਮੈਂ ਤੈਨੂੰ ਮਿਲ ਕੇ ਆਵਾਂ, ਮੈਂ ਥੋੜਾ ਸੁਣਿਆ ਨਹੀਂ ਜਾਂਦਾ।
ਮੈਂ ਤੈਨੂੰ ਆਪ ਮਿਲਣ ਆ ਗਿਆ।
ਜੇ ਤੈਨੂੰ ਲੱਕ ਦਿੱਤਾ ਮੇਰਾ ਉਹ ਜਾਂਦਾ।
ਚੜ੍ਹਦੀ ਕਲਾ, ਚੜ੍ਹਦੀ ਕਲਾ, ਚੜ੍ਹਦੀ ਕਲਾ।
ਬਰੇ ਮਾੜਾ ਮਾੜਾ ਪਿੱਛੇ ਹੋ ਜਾਓ ਜੀ, ਮਾੜਾ ਮਾੜਾ ਪਿੱਛੇ ਹੋ ਜਾਓ, ਬਹੁਤ
ਇਹ ਤਸਵੀਰਾਂ ਨੇ ਲਾਲਜੀਤ ਸਿੰਘ ਭੁੱਲਰ ਦੀਆਂ। ਲਗਾਤਾਰ ਜਿਹੜੀ ਹੈ ਫੀਡ ਅਤੇ ਜੋਕਰ ਹੈ। ਕੀ ਵੀਡੀਓ ਵੇਖਦੇ ਹੋ ਜਦੋਂ ਨਹੀਂ ਕੀ ਮਤਲਬ ਵੀਡੀਓ ਵੇਖਦੇ ਹੋ?
ਵੀਡੀਓ ਵੇਖ ਕੇ ਤਾਂ ਮੈਨੂੰ ਖੁਸ਼ੀ ਇਹੋ ਜਿਹਾ ਰਾਜ ਜਿਹੜਾ ਹੈ, ਫੇਰ ਮੁੜ ਕੇ ਨਹੀਂ ਆਉਂਦਾ।
ਆਓ ਜੀ, ਆਓ।
ਜਿਹੜਾ ਸਾਡੀ ਮਾਵਾਂ ਦੀ, ਭੈਣਾਂ ਦੀ, ਹਰ ਇੱਕ ਦੀ ਗੱਲ ਬਾਂਹ ਬਣ ਕੇ ਆ।
ਸ਼ਾਬਾਸ਼, ਸ਼ਾਬਾਸ਼। ਮਾਵਾਂ ਨੇ ਜਿਹੜੀਆਂ ਇੱਥੇ ਆ ਕੇ
ਕੋਈ ਨਹੀਂ ਆਉਂਦਾ, ਕੋਈ ਖਾਣਾ ਨਹੀਂ। ਮੇਰੀ ਤਾਂ ਤਿੰਨ ਲੱਖ ਦੀ ਮਿੱਟੀ ਪਾਈ ਮੇਰੇ ਪੁੱਤਾਂ ਨੇ।
ਕੋਈ ਨੀ ਮਾਤਾ, ਉਹ ਵੀ ਮਦਦ ਕਰਾਂਗੇ ਆਪਾਂ।
ਆਵੇ ਆ ਮੇਰੇ ਪੋਤੇ ਰੋਂਦਾ।
ਬਿਲਕੁਲ ਮਦਦ ਕੀਤੀ ਜਾ ਰਹੀ ਹੈ ਰਾਸ਼ਨ ਦੇ ਲਈ। ਇਹ ਤਸਵੀਰਾਂ ਨੇ ਲਾਲਜੀਤ ਸਿੰਘ ਭੁੱਲਰ ਦੀਆਂ, ਇਨਸਾਨੀਅਤ ਦੇ ਤੌਰ ਤੇ ਬਿਲਕੁਲ ਲਗਾਤਾਰ ਜਿਹੜੇ ਨੇ ਇੱਥੇ ਲੱਗੇ ਹੋਏ ਨੇ ਔਰ ਅ, ਕਰ ਰਹੇ ਨੇ, ਚੋਕਰ ਵੰਡ ਰਹੇ ਨੇ ਔਰ ਇਸੇ ਤਰੀਕੇ ਨਾਲ ਜਿਹੜੀ ਪਸ਼ੂਆਂ ਦੇ ਲਈ ਫੀਡ ਹੁੰਦੀ ਆ, ਉਹ ਵੀ ਜਿਹੜੀ ਹੈ ਦਿੱਤੀ ਜਾ ਰਹੀ।
ਮੈਂ ਰੋਜ਼ ਜਾਂਦੀ ਮਿਲ ਕੇ। ਧੰਨਵਾਦ।